ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਘਰ ਨਹੀਂ ਹੋਣਾ ਜਿਹਦਾ ਕੋਈ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਨਸ਼ਾ ਨਹੀਂ ਗਾ ਕਰਦਾ। ਕਿਸੇ ਦਾ ਜਵਾਈ ਕਰਦਾ, ਕਿਸੇ ਦਾ ਪੁੱਤ ਕਰਦਾ, ਕਿਸੇ ਦਾ ਚਾਚਾ ਕਰਦਾ, ਕਿਸੇ ਦਾ ਤਾਇਆ ਕਰਦਾ, ਕਿਸੇ ਦਾ ਭਰਾ ਕਰਦਾ, ਕਿਸੇ ਦਾ ਘਰ ਵਾਲਾ ਨਸ਼ਾ ਕਰਦਾ, ਪਰ ਕਰਦੇ ਜ਼ਰੂਰ ਆ। ਇਹ ਗੱਲ ਵੱਖਰੀ ਆ ਵੀ ਕੋਈ ਲੋਕੀ ਲੁਕਾ ਕੇ ਰੱਖਦੇ ਆ ਤੇ ਕੋਈ ਲੋਕੀ ਸ਼ਰੇਆਮ ਰੌਲਾ ਪਾਉਂਦੇ ਆ ਵੀ ਨਸ਼ਾ ਬੜਾ ਖਤਰਨਾਕ ਆ ਤੇ ਨਸ਼ਾ ਬੜਾ ਮਾੜਾ ਹੈ ਤੇ ਨਸ਼ੇ ਦੇ ਹਾਲਾਤਾਂ ਤੋਂ ਸਾਵਧਾਨ ਰਹੋ। ਤੇ ਉਹਨਾਂ ਨੂੰ ਲੋਕੀ ਮਾੜਾ ਚੰਗਾ ਬੋਲਦੇ ਆ। ਜਿੱਦਾਂ ਕਿ ਬਹੁਤ ਸਾਰੇ ਵੀਰਾਂ ਦੇ ਮੈਨੂੰ ਵੀ ਮੈਸੇਜ ਆਉਂਦੇ ਆ ਵੀ ਭੈਣ, ਤੂੰ ਚੰਗੀ ਘਰ ਵਾਲੇ ਦੇ ਸਿਰ ਦੇ ਵਿੱਚ ਖੇਹ ਪਵਾਉਣ ਲੱਗੀ ਆ। ਉਹ ਮੈਂ ਕਿਹਾ ਭਰਾਵਾ, ਜਿੰਨਾ ਚਿਰ ਤੱਕ ਜ਼ਖਮ ਨੂੰ ਧੋ ਕੇ ਉਹਦੇ ਉੱਤੇ ਟੈਂਕੇ ਲਾ ਕੇ ਉਹਨੂੰ ਪੱਟੀ ਨਾ ਨਾ ਕਰਾਈਏ, ਓਨਾ ਚਿਰ ਤੱਕ ਵਿੱਚੋਂ ਉਹਦੇ ਉਹ ਕੀੜੇ ਤੇ ਪਾਕ ਹੀ ਨਿਕਲਦੀ ਆ। ਤੇ ਜਦੋਂ ਉਹ ਉਹਨੂੰ ਧੋ ਕੇ ਤੇ ਸਾਫ਼ ਕਰਕੇ ਤੇ ਉਹਨੂੰ ਰਮਾਨ ਵੀ ਦਵਾਇਆ ਜਾਂਦਾ ਹੈ। ਇਸ ਕਰਕੇ ਜੇ ਅੱਜ ਮੈਂ ਜ਼ਖਮ ਨੰਗਾ ਕੀਤਾ ਹੈ ਨਾ, ਤੇ ਮੇਰੇ ਗੁਰੂ ਰਾਮਦਾਸ ਨੇ ਮਲਮ ਵੀ ਲਾਤੀ ਆ।